ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਲ ਕਹਿੰਦੇ ਬਣਾਈ ਸੀ ਖਿਚੜੀ, ਖਿਚੜੀ ਦੇ ਵਿੱਚ ਹੁਣ ਪੈ ਗਿਆ ਪਾਣੀ, ਲੱਗਦਾ ਘੁਲ ਮਿਲ ਗਿਆ ਸਾਰਾ ਕੁਛ ਹੀ। ਕਹਿਣ ਦਾ ਭਾਵ ਕਿ ਜਿਹੜਾ ਅੱਜ ਦਾ ਦਿਨ ਆ, ਇਹਦੇ ਵਿੱਚ ਬਹੁਤ ਵੱਡੇ ਫੇਰਬਦਲ ਹੋਏ ਨੇ ਅੱਜ ਦੇ ਦਿਨ ਦੇ ਵਿੱਚ, ਜਿੱਥੇ ਇੱਕ ਪਾਸੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈਗਾ, ਦੂਜੇ ਪਾਸੇ ਅੱਜ ਭਾਨਾ ਸਿੱਧੂ ਜਿਹੜਾ ਜੇਲ੍ਹ ਤੋਂ ਰਿਹਾ ਹੋ ਕੇ ਆਇਆ ਗਾ, ਉੱਥੇ ਵੀ ਜਿਹੜਾ ਹਜ਼ਾਰਾਂ ਦਾ ਇਕੱਠ ਆ। ਦੂਸਰੇ ਪਾਸੇ ਜਿਹੜੇ ਕਿਸਾਨ ਨੇ ਉਹ ਦਿੱਲੀ ਜਾ ਰਹੇ ਨੇ। ਬੇਸ਼ੱਕ ਮੋਦੀ ਸਰਕਾਰ ਵੱਲੋਂ ਕੰਧਾਂ ਕੱਢੀਆਂ ਗਈਆਂ ਸੀਮੈਂਟ ਦੀਆਂ, ਬੜੇ ਬੜੇ ਪੱਥਰ ਰੱਖੇ ਗਏ ਨੇ, ਕਿੱਲ ਠੋਕੇ ਗਏ ਨੇ ਸੜਕਾਂ ਦੇ ਅੰਦਰ, ਪਰ ਅੱਜ ਜਿਹੜੀ ਭਗਵੰਤ ਮਾਨ ਨੇ ਗੱਲ ਕੀਤੀ ਆ, ਕੇਂਦਰ ਸਰਕਾਰ ਨੂੰ ਲੰਮੇ ਹੱਥ ਹੀ ਲਿਆ। ਉਹਨੇ ਕਿਹਾ ਕਿ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਨਾ ਤੁਸੀਂ ਦਿੱਲੀ 'ਚ ਸਾਨੂੰ ਟਿਕਣ ਦਿੰਦੇ ਹੋ, ਨਾ ਹੁਣ ਤੁਸੀਂ ਪੰਜਾਬ ਉੱਤੇ ਅੱਖ ਧਰ ਲਈ, ਤੇ ਇੱਕ ਪਾਸੇ ਤੁਸੀਂ ਕੰਧਾਂ ਕੱਢਤੀਆਂ, ਦਿੱਲੀ ਤੇ ਪੰਜਾਬ ਅਲੱਗ ਕਰਤਾ, ਤੇ ਦੂਸਰੇ ਪਾਸੇ ਪਾਕਿਸਤਾਨ ਉਹ ਵੀ ਅਲੱਗ ਕੀਤਾ ਹੋਇਆਗਾ। ਤੇ ਭਗਵੰਤ ਮਾਨ ਨੇ ਕਿਹਾ ਕਿ ਪਹਿਲੀ ਤਾਂ ਮੇਰੀ ਬੇਨਤੀ ਆ, ਉਸ ਤੋਂ ਬਾਅਦ ਚੇਤਾਵਨੀ ਹੋਊਗੀ। ਭਗਵੰਤ ਮਾਨ ਨੇ ਜ਼ੋਰ ਦਿੰਦਾ ਕਿਹਾ ਕਿ ਜਿਹੜੇ ਕਿਸਾਨ ਨੇ, ਤੁਸੀਂ ਜਿਹੜੀਆਂ ਇਹਨਾਂ ਦਾ ਮੰਗਾਂ ਨੇ, ਹੱਕੀ ਮੰਗਾਂ ਨੇ, ਤੇ ਉਹਨਾਂ ਤੇ ਆ ਨਿਪਟੇਰਾ ਕਰੋ, ਉਹਨਾਂ ਨੂੰ ਜਿਹੜਾ ਬਣਦਾ ਜਿਹੜਾ ਉਹਨਾਂ ਦਾ ਮੁੱਲ ਆ, ਭਾਅ ਆ, MSP ਵਰਗੇ ਜਿਹੜੇ ਹੋਰ ਨੇ, ਜਿਹੜੀਆਂ ਬਾਕੀ ਮੰਗਾਂ ਨੇ ਉਹ ਪੂਰੀਆਂ ਕਰੋ। ਪੰਜਾਬ ਦੇ ਵਿੱਚ ਇਸ ਵੇਲੇ ਇੱਕ ਦਹਿਸ਼ਤ ਦਾ ਮਾਹੌਲ ਬਣਾ ਛੱਡਿਆ ਕੇਂਦਰ ਸਰਕਾਰ ਵੱਲੋਂ। ਹਰਿਆਣੇ ਦੇ ਖੱਟੜ ਸਰਕਾਰ ਨੇ ਸਾਰੀਆਂ ਸੜਕਾਂ ਪੱਟ ਪੱਟ ਕੇ ਜੇਸੀਬੀ ਮਸ਼ੀਨਾਂ ਲਾ ਲਾ ਕੇ ਲੋਕਾਂ ਦਾ ਜਿਉਣਾ ਦੁੱਭਰ ਕਰ ਛੱਡਿਆ ਗਾ। ਅਸੀਂ ਵੱਖ-ਵੱਖ ਦੇਖਦੇ ਹਾਂ ਜਿਹੜੇ ਕਿਸਾਨ ਨੇ, ਬੇਸ਼ੱਕ ਖੱਟੜ ਸਰਕਾਰ ਕਿੰਨਾ ਮਰਜ਼ੀ ਜ਼ੋਰ ਲਾਈ ਜਾਂਦੀ ਆ, ਪਰ ਕਿਸਾਨ ਕਹਿੰਦੇ ਅਸੀਂ ਤਾਂ ਦਿੱਲੀ ਪਹੁੰਚਣਾ ਹੀ ਪਹੁੰਚਣਾ, ਬੇਸ਼ੱਕ ਜੋ ਮਰਜ਼ੀ ਹੋ ਜੇ। ਹੁਣ ਆਪਾਂ ਦੇਖ ਰਹੇ ਹਾਂ ਕਿ ਬੈਰੀਕੇਡ ਜਿਹੜੇ ਤੋੜੇ ਜਾ ਰਹੇ ਨੇ ਕਿਸਾਨਾਂ ਵੱਲੋਂ ਤੇ ਦਿੱਲੀ ਵੱਲ ਨੂੰ ਕੂਚ 10 ਤਰੀਕ ਤੋਂ ਕੀਤਾ ਜਾ ਰਿਹਾ ਹੈਗਾ। ਅੱਜ 12 ਹੋ ਗਈ, ਕੱਲ੍ਹ ਨੂੰ ਜਿਹੜਾ ਹੈਗਾ ਇੱਕ ਵੱਡਾ ਅੰਦੋਲਨ ਹੈ, ਇੱਕ ਵੱਡਾ ਧਰਨਾ ਕਹਿ ਲਈਏ। ਸਰਕਾਰ ਚਾਹੇ ਲੱਖ ਕੋਸ਼ਿਸ਼ਾਂ ਕਰ ਲੇ, ਲੱਖ ਬੈਰੀਕੇਡ ਲਾ ਦੇ, ਲੱਖ ਫੋਰਸ ਲਾ ਦੇ, ਪਰ ਕਿਸਾਨ ਜਿਹੜੇ ਉਹ ਆਪਣੇ ਬੇਝਿਜਕ ਉੱਥੇ ਪਹੁੰਚਣਗੇ, ਕਿਉਂਕਿ ਉਹਨਾਂ ਦੇ ਅੰਦਰ ਜਜ਼ਬਾ ਗਾ, ਜਜ਼ਬਾ ਵੀ ਆ ਤੇ ਆਪਣਾ ਜਿਹੜਾ ਕੋਈ ਉਹ ਭੀਖ ਨਹੀਂ ਮੰਗ ਰਹੇ ਕਿ ਸੈਂਟਰ ਸਰਕਾਰ ਤੋਂ ਕੋਈ ਭੀਖ ਮੰਗਦੇ ਆ। ਜਿਹੜਾ ਉਹਨਾਂ ਨੂੰ ਕਿਸਾਨਾਂ ਨੂੰ ਬਣਦਾ MSP ਵਰਗੇ ਜਿਹੜੇ ਤੁਸੀਂ ਸਬਸਿਡੀਆਂ ਦਿੰਦੇ ਹੋ ਜਾਂ ਹੋਰ ਜਥੇਬੰਦੀਆਂ ਦੀਆਂ ਮੰਗਾਂ ਨੇ, ਜਿੰਨਾ ਚਿਰ ਉਹ ਮੋਦੀ ਸਰਕਾਰ ਨਹੀਂ ਮੰਨਦਾ, ਕਿਸਾਨਾਂ ਦਾ ਕਹਿਣਾ ਕਿ ਓਨਾ ਚਿਰ ਦਿੱਲੀ ਧਰਨਾ ਚੱਲੇਗਾ।
ਤੇ ਅੱਜ ਦੇਖ ਰਹੇ ਹਾਂ ਕਿ ਬੈਰੀਕੇਡ ਜਿਹੜੇ ਨੇ ਕਿਸਾਨਾਂ ਵੱਲੋਂ ਤੋੜੇ ਜਾ ਰਹੇ ਨੇ, ਟਰੈਕਟਰ ਅੱਗੇ ਵਧ ਰਹੇ ਨੇ। ਦੂਜੇ ਪਾਸੇ ਸਾਰੀ ਫੋਰਸ ਝੋਕੀ ਹੋਈ ਆ ਕੇਂਦਰ ਸਰਕਾਰ ਵੱਲੋਂ, ਪਰ ਇਸ ਦੇ ਵਿਚਾਲੇ ਜਿਹੜਾ ਆਮ ਲੋਕਾਂ ਦਾ ਨੁਕਸਾਨ ਹੋ ਰਿਹਾ ਹੈਗਾ। ਜਾਣ ਆਉਣ ਦਾ ਰਸਤਾ ਜਿਹੜਾ ਚਾਰੇ ਪਾਸੇ ਬੰਦ ਕਰ ਦਿੱਤੇ ਨੇ, ਕੰਧਾਂ ਕੱਢ ਛੱਡੇ ਆ, ਕਿੱਲ ਲਾਤੇ ਨੇ, ਸੜਕਾਂ ਪੱਟ ਦਿੱਤੀਆਂ ਨੇ। ਇਹ ਕੇਂਦਰ ਸਰਕਾਰ ਦਾ ਰਵੱਈਆ ਜਿਹੜਾ ਬਹੁਤ ਹੀ ਨਿੰਦਣਯੋਗ ਅਤੇ ਗਲਤ ਆ। ਵੀਡੀਓ ਤੁਸੀਂ ਜ਼ਰੂਰ ਸ਼ੇਅਰ ਕਰੋਗੇ, ਕਿਸਾਨਾਂ ਦਾ ਜਿਹੜਾ ਅੰਦੋਲਨ ਦਾ ਹਿੱਸਾ ਜ਼ਰੂਰ ਬਣੋ, ਤਾਂ ਕਿ ਆਉਣ ਵਾਲੀ ਵੀਡੀਓ ਤੁਹਾਨੂੰ ਹੋਰ ਵੀ ਜਿਹੜੀ ਪੂਰੀ ਜਾਣਕਾਰੀ ਦੇ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।